ਇਹ ਆਪਣਾ।
ਇਹ ਘਰ ਵਾਲੇ ਸਾਰੇ ਭੱਜ ਗਏ।
ਇਹ ਸਰ ਸਮਾਨ ਇਹਦੇ ਕੋਲ ਉਹਦੀਆਂ ਥੈਲੀਆਂ ਸੀਗੀਆਂ ਪੈਕਿੰਗ ਵਾਲੀਆਂ ਤੇ ਕੰਡਾ ਸੀਗਾ, ਉਹ ਸੁੱਟ ਕੇ ਸਰ ਪਿਛਲੇ ਪਾਸੇ ਭੱਜ ਗਏ, ਗੇਟ ਉੱਤੇ ਚੜ੍ਹ ਕੇ ਭੱਜ ਗਏ। ਪਰ ਇਹਦੇ ਕੋਲ ਸਰ ਕੁਝ ਕੈਸ਼ ਆਪਾਂ ਨੂੰ ਹੈਗਾ ਕਾਫੀ ਸਾਰਾ।
ਜੀ ਸਰ, ਅੱਜ ਕਿੱਦਾਂ ਦਾ ਜਿਹੜਾ ਆਪਰੇਸ਼ਨ ਚਲਾਇਆ ਗਿਆ ਹੈਗਾ ਉੱਪਰ?
ਇੱਕ ਜਿਹੜਾ ਸਾਰੇ ਪੰਜਾਬ 'ਚ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਰੀ ਕੰਪੇਨ ਜਿਹੜੀ ਚੱਲ ਰਹੀ ਹੈ, ਉਸੇ ਕੰਪੇਨ ਦੇ ਵਿੱਚ ਅੱਜ ਪਟਿਆਲਾ ਡਿਸਟ੍ਰਿਕਟ ਵਿਖੇ 8 ਜਗ੍ਹਾ ਤੇ ਰੈਗੂਲਰ ਜਿਹੜਾ ਉਹ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਜੇ ਸੰਗਰੂਰ ਦੇਖਿਆ ਜਾਵੇ, ਸੁਨਾਮ ਚੱਲ ਰਿਹਾ, ਮਲੇਰਕੋਟਲੇ ਚੱਲ ਰਿਹਾ, ਬਰਨਾਲੇ ਆ, ਤਿੰਨ ਜਗ੍ਹਾ ਤੇ ਬਰਨਾਲੇ ਚੱਲ ਰਿਹਾ। ਪਰਪਸ ਇਹਦਾ ਇਹ ਹੈ, ਇੱਕ ਜਦ ਤੋਂ ਪਿਛਲੇ 10-15 ਦਿਨ ਤੋਂ ਪਬਲਿਕ ਵੱਲੋਂ ਬੜੇ ਵੱਡੇ ਲੈਵਲ ਤੇ ਸਾਨੂੰ ਜਿਹੜੀ ਇਨਫੋਰਮੇਸ਼ਨ ਤੇ ਸਪੋਰਟ ਮਿਲਣੀ ਸ਼ੁਰੂ ਹੋ ਗਈ। ਕੋਈ ਵੀ ਕੰਪੇਨ ਓਨਾ ਚਿਰ ਕਾਮਯਾਬ ਨਹੀਂ ਹੁੰਦੀ ਜਦ ਤੱਕ ਲੋਕਾਂ ਦੀ ਸਪੋਰਟ ਨਾ ਹੋਵੇ। ਹੁਣ ਬੈਸਟ ਪਾਰਟ ਇਹ ਹੈ ਵੀ ਲੋਕ ਅੱਗੇ ਆ ਕੇ ਇਹਨੂੰ, ਇਹ ਲੋਕਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਆਪਦੇ ਏਰੀਏ 'ਚ ਡਰੱਗ ਨਹੀਂ ਵਿਕਣ ਦੇਣੀ। ਤੇ ਜੇ ਪਬਲਿਕ ਦੀ ਇਵੇਂ ਸਪੋਰਟ ਰਹੀ, ਮੈਨੂੰ ਲੱਗਦਾ ਵੀ ਜਲਦੀ ਜਿਹੜੇ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਉਹ ਹਵਾਲਾਤਾਂ ਦੇ ਵਿੱਚ ਹੋਣਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਜਿਹੜੀਆਂ ਪ੍ਰਾਪਰਟੀਆਂ ਨਜਾਇਜ਼ ਜ਼ਮੀਨਾਂ ਤੇ ਕਬਜ਼ਾ ਕਰਕੇ, ਸਰਕਾਰੀ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਤੇ ਜਾਂ ਮਿਊਨਿਸਪਲ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਬਜ਼ਾ ਕਰਕੇ ਡਰ ਦੇ ਕੇ ਜਾਂ ਇਲੀਗਲ ਮਨੀ ਦਾ ਲੋਕਾਂ ਨੂੰ ਡਰਾਵਾ ਦੇ ਕੇ ਉਹ ਕੀਤੀਆਂ, ਉਹਨਾਂ ਦੇ ਖਿਲਾਫ ਮਿਊਨਿਸਪੈਲਿਟੀ ਜਿਹੜੀਆਂ ਡਿਪਟੀ ਕਮਿਸ਼ਨਰ ਆਫਿਸ ਤੇ ਜਿਹੜੀਆਂ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਉਹ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਇੱਕ ਤੁਹਾਡੇ ਜ਼ਰੀਏ ਵੀ ਮੈਸੇਜ ਵੀ ਦੇਣਾ ਚਾਹਾਂਗੇ ਕਿ ਲੋਕਾਂ ਨੂੰ ਬਰਬਾਦ ਨਾ ਕਰੋ, ਲੋਕਾਂ ਦੀਆਂ ਲਾਸ਼ਾਂ ਦੇ ਉੱਤੇ ਆਪਦੇ ਘਰ ਨਾ ਉਸਾਰੋ, ਕਿਉਂਕਿ ਇਹ ਘਰ ਰਹਿਣੇ ਨਹੀਂ ਹੁਣ ਜਿਹੜੇ ਤੁਸੀਂ ਨਜਾਇਜ਼ ਜਿਹੜੇ ਉਹ ਕਰੇ ਉਹ ਉਸਾਰੀਆਂ ਕੀਤੀਆਂ। ਇਸ ਕਰਕੇ ਇਹ ਵਾਰਨਿੰਗ ਵੀ ਹੈ ਤੇ ਕੰਪੇਨ ਵੀ ਐਵੇਂ ਹੀ ਚੱਲਦੀ ਰਹੂਗੀ। ਅੱਜ ਵਾਲੀ ਅਸੀਂ ਸਾਡੀ ਕੰਪੇਨ ਦੇ ਵਿੱਚ ਕੋਈ ਲਗਭਗ 3 ਲੱਖ ਤਾਂ ਅਨਅਕਾਊਂਟਡ ਮਨੀ ਮਿਲੀ ਹੈ। ਜਿਸ ਘਰ ਦੇ ਵਿੱਚ ਆਪਾਂ ਖੜੇ ਆ, ਉੱਥੇ ਇਲੈਕਟ੍ਰੋਨਿਕ ਕੰਡਾ ਤੇ ਇੱਕ ਜਿਹੜੀ ਹਜੇ ਗਿਣਨ ਵਾਲੀ ਹੈ ਡਰੱਗ ਮਨੀ ਤੇ ਕੁਝ ਡਰੱਗ ਦੀਆਂ ਜਿਹੜੀਆਂ ਪਾਊਚਿਸ ਆ ਉਹ ਵੀ ਮਿਲੇ।
ਸਰ, ਪਤਾ ਚੱਲਿਆ ਕਿਸ ਦਾ ਘਰ ਹੈ ਜੀ ਇਹ? ਕੋਈ?
ਇਹ ਕੀ ਨਾਂ ਹੈ ਲੇਡੀ ਦਾ ਘਰ? ਇਹ ਇੰਦਰੀ ਉਰਫ ਇੰਦਰਾ ਇਹਦਾ ਲੇਡੀ ਦਾ ਨਾਮ ਹੈ, ਤੇ ਉਹ ਜਦੋਂ ਆਪਣੀ ਸਰਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਦੇ ਛੱਤ ਵਾਲੇ ਪਾਸੋਂ ਨਾਲ ਦੀਆਂ ਛੱਤਾਂ ਤੋਂ ਮਿਸਿੰਗ ਹੈ। ਬਟ ਕੋਈ ਗੱਲ ਨਹੀਂ, ਉਹ ਜਿੰਨਾ ਚਿਰ ਕਹਿੰਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਭੱਜ ਲੇ, ਕਾਨੂੰਨ ਤੋਂ ਕੋਈ ਵੀ ਦੂਰ ਨਹੀਂ ਹੈਗਾ ਗਾ, ਇਹਨੂੰ ਵੀ ਜਲਦੀ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਭੇਜਾਂਗੇ। ਬਸ ਨਹੀਂ ਤਾਂ ਉਹ ਜੋ ਕਾਨੂੰਨੀ ਪੱਖ ਆ ਉਹ ਕਾਰਵਾਈ ਹੋਊਗੀ ਹੋਊਗੀ। ਜਿਹੜੇ ਨਜਾਇਜ਼ ਪੈਸੇ ਦੇ ਨਾਲ ਤੁਸੀਂ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ, ਸ਼ਾਮਲਾਟ ਜ਼ਮੀਨਾਂ ਤੇ ਕਬਜ਼ੇ ਕਰਕੇ ਜਾਂ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰ ਕਰਕੇ ਜਿਹੜੀਆਂ ਨਜਾਇਜ਼ ਉਸਾਰੀਆਂ ਕੀਤੀਆਂ, ਉਹ ਸਿਵਲ ਐਡਮਿਨਿਸਟ੍ਰੇਸ਼ਨ ਵੀ ਉਹਦਾ ਸਾਰਾ ਜਿਹੜੇ ਜਿੰਨੇ ਡਰੱਗ ਪੈਡਲਰ ਆ ਉਹਨਾਂ ਦਾ ਹਿਸਾਬ ਕਿਤਾਬ ਕੱਢ ਰਹੇ ਆ, ਕਿ ਹਿਸਾਬ ਕਿਤਾਬ ਖੰਗਾਲ ਰਹੇ ਆ, ਤੇ ਜਿਹਦੀ ਵੀ ਨਜਾਇਜ਼ ਕਾਰਵਾਈ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।